ਸਮਝਾਈ ਜਾਂਦਾ ਸੀ।
ਉਹ ਤੁਸੀਂ ਭੈਣ ਨੇ ਕਹਿੰਦੇ ਗੂੰਗਾ ਇਹਦਾ ਬੋਲਦਾ।
ਆ ਕਹਿੰਦਾ ਗੂੰਗਾ ਉਹਦਾ ਕਿ ਭੈਣ ਚੋਦ।
ਦੂਜੇ ਕੰਨੀ ਮੈਂ ਕਿਹਾ ਕਿਤੇ ਗੂੰਗਾ ਭੈਣ ਦਾ ਯਾਰ।
ਆਜੂ ਇੱਧਰ ਕਹਿੰਦਾ ਕਿ ਕਿਲਾ ਆਜੂ।
ਹਾਂ, ਅੱਗੇ।
ਮੈਂ ਕਿਹਾ, ਕਿੱਧਰ ਧੂਰੀ ਵਾਲੀ ਸਾਈਡ? ਨਹੀਂ ਨਹੀਂ।
ਨਹੀਂ, ਬੜੀ ਵੱਡੀ ਜੁੱਤੀ ਪਈ ਆ ਉਹ ਇਧਰ ਆ ਪੱਤਰਕਾਰਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube channel ਦੇ ਸਾਰਿਆਂ ਦਾ। ਤੇ ਅੱਜ ਆਪਾਂ ਮਿੱਤਰੋ ਪਹੁੰਚੇ ਆ ਮਲੇਰਕੋਟਲੇ ਦੇ ਵਿੱਚ। ਤੇ ਐ ਮੰਨ ਕੇ ਚੱਲੋ ਸੱਤਰ ਕਿਲੋਮੀਟਰ ਇੱਕ ਸਾਈਡ ਪੈ ਗਈ। ਤੇ ਲੈਣ ਕੀ ਆਇਆ? ਸਿਰਫ ਤੇ ਸਿਰਫ ਚੱਪਲਾਂ। ਨਹੀਂ, ਆਹ ਵਾਲੀਆਂ ਚੱਪਲਾਂ ਲੈ ਕੇ ਆਇਆ। ਕੱਲੀਆਂ ਇਹ ਇਹਦੀ ਖਰੀਦਦਾਰੀ ਖਾਤਰ, ਉਹਨੇ ਦੀਆਂ ਚੱਪਲਾਂ ਨਹੀਂ ਹੈਗੀਆਂ ਜਿੰਨੇ ਦਾ ਅਸੀਂ ਖਰਚਾ ਕਰਤਾ, ਕਿ ਨਹੀਂ ਪੱਤਰਕਾਰਾਂ?
ਬਿਲਕੁਲ ਬਿਲਕੁਲ।
ਡੱਡੇ ਲਓ ਦੇ ਵਿਚਾਰ। ਗੱਡੀ ਜ਼ਿਆਦਾ ਕਿੱਥੇ ਖੜੀ ਆ ਆਪਣੀ? ਐ ਮੰਨ ਕੇ ਚੱਲੋ ਮਿੱਤਰੋ, ਅਸੀਂ ਜਿਉਂ ਚੱਲਿਆ ਮਤਲਬ ਦੋ ਕਿਲੋਮੀਟਰਾਂ ਨੂੰ ਆ ਗਏ ਹੋਵਾਂਗੇ ਹਨਾ ਵਿੱਚ ਤਾਂ ਆਪਾਂ ਯਾਰ। ਪਹਿਲਾਂ ਸਦਰ ਬਾਜ਼ਾਰ ਲੰਘੇ ਸਾਰਾ, ਉਦੋਂ ਬਾਅਦ ਦੇ ਵਿੱਚ ਆ ਕਾ ਆ ਬਾਜ਼ਾਰ ਹੈ, ਉਦੋਂ ਬਾਅਦ ਦੇ ਵਿੱਚ ਆਇਆ ਚਮੜਾ ਬਾਜ਼ਾਰ। ਉੱਥੇ ਜਾ ਕੇ ਕਿਤੇ ਜਾ ਕੇ ਸਾਨੂੰ ਚੱਪਲਾਂ ਇਧਰ ਪੱਤਰਕਾਰ ਨੂੰ ਸਾਡੇ ਨੂੰ ਫਿੱਟ ਆਈਆਂ ਹੈ, ਚੱਪਲਾਂ ਨਸੀਬ ਹੋਊਗਾ ਉੱਥੇ ਜਾ ਕੇ ਸਾਨੂੰ। ਤੇ ਹੁਣ ਕਰੀਆ ਵਾਪਸੀ। ਪਹਿਲਾਂ ਤਾਂ ਐ ਸੀਗਾ ਵੀ ਨਹੀਂ ਪਤਾ ਮਿਲਣੀ ਨਾ ਵੀ ਜੱਜਣੀ ਨਾ ਕਿ ਨਹੀਂ ਢਿੱਲੋਂ। ਤੇ ਉਹਦਾ ਲੋ ਗੇਅਰ ਲਾ ਲੈਂਦਾ ਸਕਾਊਟ ਵਾਲਾ ਭੈਣਾ ਮਗਰ ਹੌਲੀ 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 ਐ ਕਿ ਨਹੀਂ। ਉਹ ਹੁਣ ਪੱਤਰਕਾਰਾ ਸਪੀਡ ਤੂੰ ਵੀ ਘਟਾ ਗਿਆ, ਕਹਿਣ ਨੂੰ ਕਿ ਮਰਜ਼ੀ ਆ ਕਿ ਵਜਨ ਹੋ ਗਿਆ ਚੱਪਲਾਂ ਦਾ ਹੈਂ। ਇਧਰ ਆ ਗਈ ਜੁੱਤੀਆਂ ਨਾ ਭਾਈ, ਬੜੀ ਵੱਡੀ ਜੁੱਤੀ ਪਈ ਆ ਇਧਰ ਆਹ ਪੱਤਰਕਾਰਾਂ। ਉਹ ਭੈਣ ਇਹ ਜੁੱਤੀ ਦੀ ਗੱਲ ਨਹੀਂ ਹੈਗੀ, ਸਾਇਜ਼ ਦਾ ਭੈਣਾ ਮਨ ਵਿੱਚ ਪੱਤਰਕਾਰ ਤੇ ਤੇਰੇ ਵਾਲਾ ਵੀ ਬਹੁਤ ਔਖਾ ਮਿਲਦਾ। ਹੈਂ। ਮੈਨੂੰ ਐ ਲੱਗਦਾ ਪੱਤਰਕਾਰਾ ਕੀਤਾ ਸਮਝੌਤਾ ਹੀ ਆ ਚੱਪਲਾਂ 'ਚ ਵੀ।
ਨਹੀਂ ਨਹੀਂ, ਸਮਝੌਤਾ ਤਾਂ ਨਹੀਂ ਕੀਤਾ।
ਅਸੀਂ ਜਮਾਂ ਪਾਸ ਹੋ ਗਈਆਂ ਸੀ।
ਇਹ ਪਾਸ ਨੇ, ਉਹ ਬੰਦਾ ਕਹਿੰਦਾ ਕਿ ਵੀ ਇਹ ਲੂਜ਼ ਹੋਣਗੀਆਂ ਥੋੜੀਆਂ ਜਿਹੀਆਂ।
ਅੱਛਾ, ਲੂਜ਼ ਹੋਣਗੀਆਂ।
ਕਹਿੰਦਾ ਲੂਜ਼ ਹੋਣਗੀਆਂ ਇਹ ਇਹ ਜਿਹੜੀਆਂ ਹੈਗੀਆਂ।
ਹਾਂ।
ਤੇ ਉਸ ਤੋਂ ਬਾਅਦ ਕੀ ਆ ਕਿ ਇੱਕ ਦੁਕਾਨ ਹੀ ਆ ਸਪੈਸ਼ਲ ਇੱਥੇ ਜਿਹੜੀ ਦੁਕਾਨ
ਜਿਹੜੀ ਦਿੰਦੀ ਆ ਇਹ ਬਣਾ ਕੇ ਜਿਹੜੀ ਬਣਾਉਂਦੇ ਆ ਮਿੱਤਰੋ, ਇੱਕ ਦੁਕਾਨ ਹੀ ਆ ਤੇ ਉਹਦੇ ਕੋਲ ਪਹੁੰਚੇ ਸੀ। ਤੇ ਇੰਨੇ ਦੇ ਜੇ ਆਪਾਂ ਗੱਲ ਕਰੀਏ ਮਨ ਵੀ ਤੇ ਬੂਟ ਆ ਜਾਂਦੇ ਆ ਜਿੰਨੀ ਦੀਆਂ ਕੱਲੀਆਂ ਚੱਪਲੀਆਂ ਆਈਆਂ ਹਨਾ। ਤੇ ਆਹ ਪੀੜੀਆਂ ਪੀੜੀਆਂ ਜਾਂ ਵਿੰਗਾਂ ਆਈਆਂ ਜਿਹਦੇ ਵਿੱਚ ਦੀ ਸਾਨੂੰ ਪੱਤਰਕਾਰ ਲੈ ਕੇ ਗਿਆ। ਅਸੀਂ ਆਖਿਆ ਪਤਾ ਨਹੀਂ ਕੀ ਦਬਾ ਕੇ ਲਿਆਊਗਾ ਸਾਨੂੰ, ਤੇ ਇੱਧਰ ਦੀ ਲੈ ਕੇ ਆਇਆ ਹੁਣ ਸਾਨੂੰ। ਐ ਨਹੀਂ ਗੱਡੀ ਵੀ ਐ ਕਹਿੰਦੀ ਆ ਵਿੱਚ ਕਿਉਂ ਬਹਿ ਗਏ ਹਨਾ। ਉਹ ਮਨ ਮੀਤਿਆ ਸੇਕ ਪੈਂਦਾ ਸੇਕ।
ਆਟੋ ਜਿਹਾ ਪੜੀ ਜਾਂਦਾ।
ਰਾਹ ਹੈਗਾ, ਪੱਕੀ ਗੱਲ ਆ ਪੱਤਰਕਾਰ।
ਲੌੜਾ ਦੂਜੇ ਵਾਲੇ ਦਾ ਤਾਂ ਕੰਮ ਟੇਢੇ ਹੀ ਹੁੰਦਾ।
ਇੱਧਰ ਗੱਡੀ ਜਾਣ ਵੀ ਨਹੀਂ ਮੁੱਲਾ ਇੱਧਰ।
ਫਸ ਜੂ ਉੱਥੇ।
ਉਹ ਜਾਊਗੀ।
ਉਹ ਲੌੜਾ ਜਾਊਗੀ ਯਾਰ, ਉੱਥੇ ਮੁੜਿਆ ਕਿਵੇਂ?
ਅਰੇ ਆਪਾਂ ਪੁੱਛ ਗਿਆ ਮੈਂ ਵੀ
ਉੱਧਰ ਮੈਂ ਆਖੀ ਦਾ ਨਹਿਰੂ ਦੇ ਦੇ ਤੈਨੂੰ ਮੈਂ।
ਉਹ ਖੜ ਜਾ ਯਾਰ।
ਵੀ ਉਹਦੇ ਟੈਂਕੇ ਕਰਾ ਦੇ
ਆ ਮੋਗੇ ਦਾ ਬੜਾ ਰੌਲਾ ਇਹਦਾ ਭੈਣ ਦਾ।
ਹੋਰ ਤੇਰੀ ਭੈਣ ਦੇ ਜਾਣ ਕੇ ਠੂਕ ਦਾ ਮੁੜ ਕੇ ਨਿਕਲਦਾ ਨਹੀਂ ਯਾਰ। ਮੈਂ ਕਿਹਾ ਗੂੰਗਾ ਜਿਹੜਾ ਤਾਂ ਹੀ ਮੋਗੇ ਨੂੰ ਬੁਲਾਉਂਦਾ ਦੋ।
ਬਸ ਠੀਕ ਆ ਬਾਈ।
ਉਹ ਬਾਈ ਨੇ ਜਮੀ ਸਿਰਾ ਕਰਤਾ।
ਉਹ ਬਾਈ ਦੇ ਪਿੱਛੇ ਪਿੱਛੇ ਲਾ ਲਾ ਉਹਦੇ ਨਾਲ ਜੇ ਕਿਲੇ ਜਾਣਾ ਯਾਰ।
ਹਾਂ ਆਹ ਤੈਨੂੰ ਕਿਹੜੇ ਲੋਟ ਸਮਝਾਈ ਜਾਂਦਾ ਸੀ?
ਬਸ ਠੀਕ ਆ ਤਾਂ। ਉਹ ਤੁਸੀਂ ਭੈਣ ਨੇ ਕਹਿੰਦੇ ਗੂੰਗਾ ਇਹਦਾ ਬੋਲਦਾ।
ਮੈਂ ਕਿਤੇ
ਉਹ ਆ ਕਹਿੰਦਾ ਗੂੰਗਾ ਉਹਦਾ ਕਿ ਭੈਣ ਚੋਦ।
ਯਾ ਦੂਜੇ ਕੰਨੀ ਮੈਂ ਕਿਹਾ ਕਿਤੇ ਗੂੰਗਾ ਭੈਣ ਦਾ ਯਾਰ ਇਹ ਬੋਲਦਾ ਨਾ ਹੋਵੇ ਮੈਂ।
ਪਾਵਨ ਸਿੱਧਾ ਰੇੜੀ ਵਾਲੇ ਕੋਲ ਵਗ ਗਿਆ ਵੀ ਚੱਲ ਇਹ ਤਾਂ ਸੂ ਬੋਲ ਕੇ ਤਾਂ ਗੂੰਗਾ ਗਾ ਉਰਲਾ ਦਾ ਭੈਣ।
ਨਹੀਂ, ਉਹਨੂੰ ਮੈਂ ਪੁੱਛਿਆ ਜਾ ਕਿ ਮੈਂ ਵੀ ਕਿਲੇ ਜਾਣਾ, ਤੇ ਉਹ ਕਹਿੰਦਾ ਮੈਂ ਦੱਸਦਾ ਬਾਈ, ਕਹਿੰਦਾ ਇਹਨੂੰ ਨਹੀਂ ਪਤਾ ਜਿਹੜਾ ਗੂੰਗਾ ਸੀ।
ਹਾਂ ਤੂੰ ਤੂੰ ਹੈਰਾਨ ਨਹੀਂ ਹੋਇਆ?
ਭੈਣ ਦਾ ਰੌਲਾ ਉਹ ਲੈ ਗਿਆ ਤਾਂ ਯਾਰ ਆ ਕੇ
ਨਹੀਂ ਪਤਾ। ਇਹਨੂੰ ਹਾਰ ਨੂੰ ਮਾਰ ਆ ਕਿੱਧਰ ਉਹ ਤੇਰੀ
ਬਈ ਉਹਦੇ ਮਗਰ ਮਗਰ ਰੱਖ।
ਰੱਖ ਲਾ ਮਗਰ ਭੈਣ।
ਰੱਖ ਲਾ ਮਗਰ ਆ ਕਿੱਧਰ ਬੜੀ ਆਉਂਦਾ ਯਾਰ, ਬੜੇ ਬੇਸੂਏ ਲੋਕ ਆ ਯਾਰ।
ਆਹ ਮੇਰਾ ਸਾਲਾ ਘੁੰਡੀ ਵਾਲਾ ਨੀ ਪਰੇ ਕਰਦਾ।
ਉਹ ਯਾਰ ਉਹਦੇ ਮਗਰ ਉਹ ਸੀ, ਉਹ ਸੀ, ਚੱਲ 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 ਬਈ ਆ ਰਹੇ ਆ।
ਕਿੱਧਰ ਦੀ ਚੱਲੇ? ਈ ਰਿਕਸ਼ੇ ਨਹੀਂ ਸਾਈਡ ਦਿੰਦਾ ਇਹਨੂੰ
ਉਹਨੂੰ ਕਹਿੰਦਾ ਤੂੰ
ਆਹ ਦੇ ਭੈਣ ਦਾ ਖਸਮ ਬਾਹੂਬਲੀ।
ਬਾਹੂਬਲੀ।
ਬੰਦਾ ਯਾਰ ਘੈਂਟ ਆ ਬੰਦਾ, ਆਪਾਂ ਨੂੰ ਲਿਜਾ ਰਿਹਾ ਦੇਖ ਤੂੰ।
ਇਹਨਾਂ ਤੈਨੂੰ ਇੱਕ ਚੀਜ਼ ਨਹੀਂ ਮੇੜਦੀ, ਕਹਿੰਦਾ ਤੂੰ ਮੇਰੇ ਮਗਰ ਲਾ ਜਾ, ਆ ਜਾ ਚੱਲੀਏ।
ਨੰਬਰ ਨੋਟ ਕਰ ਲਾ ਮੋਟਰਸਾਈਕਲ ਦਾ।
ਮੇਰਾ ਤੀਵੀਂ ਬੈਠੀ ਆ, ਉਹਦੀ ਵੀ ਸਿਆ।
ਕਹਿੰਦਾ ਆ ਪੱਤਰਕਾਰ ਤੇਰੀ ਤਾਂ ਦੇ ਥੱਲੇ ਤੱਕ ਲੁੱਕ ਦੇਖ ਕੇ ਕਹਿੰਦਾ ਉਹ ਯਾਰ ਪੱਤਰਕਾਰ ਕਾ ਇੰਟੈਲੀਜੈਂਟ ਬੰਦਾ ਹੈ ਨਹੀਂ ਕੋਈ।
ਮੈਂ ਆਖਿਆ ਕੀ ਇੱਧਰ ਆਹ ਦੇ ਮੈਂ ਤੈਨੂੰ ਆਖਿਆ ਇੱਥੇ ਲਾ, ਇੱਧਰ ਆ ਦੇ, ਆਹ ਚੀਜ਼ ਬਣੀ ਹੋਈ।
ਇਹ ਮਸਜਿਦ ਆ, ਇਹ ਪੁਰਾਣੀ ਆ।
ਕੋਈ ਠਹਿਰ ਹੋਊ ਇੱਥੇ ਵੀ ਮਾੜੀ ਮੋਟੀ।
ਉਹ ਯਾਰ ਮਸਜਿਦ ਆ,
ਕੋਈ ਮੱਝ ਤਾਂ ਹੈਗੀ ਆ, ਉਹਨਾਂ ਦੀ ਠਹਿਰ ਹੋਊ ਮਾੜੀ ਮੋਟੀ ਬਣਾਈ ਵੀ ਰਾਹ 'ਚ ਬੰਦਾ ਬਹਿੰਦਾ।
ਠਹਿਰ ਤਾਂ ਹੁਣ ਜਿਵੇਂ ਗੁਰਦੁਆਰਾ ਸਾਹਿਬ ਆਪਣੇ ਹੁੰਦੇ ਆ ਉਵੇਂ ਆ।
ਉਵੇਂ ਯਾਰ
ਉਹਨੇ ਜਿਹੜਾ ਤੈਨੂੰ ਪਵਨ ਰਾਹ ਸਮਝਾਇਆ ਸੀ ਚਲਿਆ ਤਾਂ ਦੱਸ ਦੇ, ਉਹਨੇ ਹੀ ਸਮਝਾਇਆ ਸੀ ਵੀ ਇੱਧਰ ਜਾਣਾ।
ਨਹੀਂ, ਉਹ ਕਹਿੰਦਾ ਕਹਿੰਦਾ ਮੇਨ ਰੋਡ ਆਊਗਾ ਸਾਹਮਣੇ, ਕਹਿੰਦਾ ਪੈਟਰੋਲ ਪੰਪ ਆ, ਕਹਿੰਦਾ ਪੈਟਰੋਲ ਪੰਪ ਸੱਜੇ ਹੱਥ ਆ, ਖੱਬੇ ਹੱਥ ਕਹਿੰਦਾ ਤੁਸੀਂ ਮੁੜ ਜਾਓ।
ਹਾਂ
ਉਹਦਾ ਆਪਾਂ ਨੂੰ ਫੇਰ ਬਾਜ਼ਾਰ 'ਚ ਵੜੀ ਜਾਂਦਾ ਸੀ।
ਅੱਛਾ,
ਫੇਰ ਕਹਿੰਦਾ ਨਹੀਂ।
ਇਹ ਮੈਨੂੰ ਘਰੇ ਨਾ ਲੈ ਜਾ ਆਪਦੇ ਯਾਰ। ਹੈ ਮੈਨੂੰ
ਭੈੜੀ ਹੋਈ ਜਾਂਦੀ ਹੈ ਓਏ।
ਤੇ
ਘਰੇ ਨਾ ਤੇ ਯਾਰ
ਲੈ ਵੀ ਮਿੱਤਰੋ, ਕਹਿੰਦੇ ਟੀਮਾਂ ਪਹੁੰਚ ਗਈਆਂ ਕਿਲੇ ਕੋਲ।
ਗੁਰਭੇਜ ਦੀ ਟੀਮ ਪਹੁੰਚ ਗਈ।
ਇਹ ਬੰਦਾ ਉਰੇ ਆ ਜਾਊਗਾ ਰਾਹ ਯਾਰ।
ਤੋ ਇੱਧਰ ਮੋੜਨਾ ਸੀ ਯਾਰ, ਤਾਂ ਜਾਊਗਾ ਰਾਹ ਤਾਂ।
ਉਹ ਯਾਰ ਤੂੰ ਬੈਕ ਕਰ ਮੜੀ ਗੱਡੀ, ਮੂਹਰੇ ਨਾ ਪੱਥਰ ਤੇ ਨਾ ਮਰੀ ਗਏ ਤੇ।
ਯਾਰ ਆ ਜ਼ੀਰੋ ਪਾਊ ਦੁਬਾਰੇ।
ਇਹੀ ਚੀਜ਼ਾਂ ਦੇਖਣ ਯੋਗ ਨੇ ਇੱਥੇ ਯਾਰ।
ਇੱਥੇ ਲਾ ਦਈਏ,
ਲੈ ਹੁਣ ਦੀ ਭੈਣ ਦੀ ਮੈਪ ਵੀ ਇੱਥੇ ਲਿਆ ਕੇ ਬੰਦ ਹੋ ਗਿਆ।
ਇੱਥੇ ਲਾ ਲਿਆ
ਲਾ ਦੇ।
ਇੱਥੇ ਲਾ ਦੇ ਤਾਂ ਹੁਣ ਇੱਟ ਨਾ ਡਿੱਗ।
ਤੂੰ ਤਾਂ ਨਹੀਂ ਨਿਕਲਣਾ
ਕਿਲੇ ਥੱਲੇ ਕਿਤੇ ਡਾਕਟਰ ਦੱਬੀ ਜਾਵੇ ਐ।
ਆਜੂ ਇੱਧਰ, ਕਹਿੰਦਾ ਕਿ ਕਿਲਾ ਆਜੂ।
ਹਾਂ, ਅੱਗੇ।
ਮੈਂ ਕਿਹਾ, ਕਿੱਧਰ ਧੂਰੀ ਵਾਲੀ ਸਾਈਡ? ਨਹੀਂ ਨਹੀਂ, ਕਹਿੰਦਾ ਇੱਧਰਲੇ ਪਾਸੇ ਅੱਜ ਪੈਟਰੋਲ ਪੰਪ ਆਊ, ਇੱਧਰਲੇ ਪਾਸੇ ਕਹਿੰਦਾ ਸਾਹਮਣੇ ਸੜਕ ਜਾਊ।
ਕਹ ਤੂੰ ਪਹਿਲਾਂ ਸਿੱਖ ਕਿੱਥੇ ਆ ਕਿਲਾ ਨਾ ਆਪਾਂ ਆਪਣੀ ਜਿਹੜੀ ਆਹ ਚੀਜ਼ ਫਰੰਟ ਤੇ ਆਹ ਕਾਹਦੇ ਵਾਸਤੇ ਆ?
ਇਹਦਾ ਹਲੇ ਆਪਾਂ ਪਤਾ ਕਰਦੇ ਆਂ ਇਹਦੇ ਬਾਰੇ।
ਸਰਚ ਕਰਦੇ ਆ ਇਹਦੇ ਬਾਰੇ ਮਿੱਤਰੋ ਪੂਰੀ ਅੱਜ।
ਕੋਈ
ਕਿਲਾ ਖਤਮ ਹੋ ਗਿਆ ਯਾਰ ਜਮਾ ਹਨਾ।
ਕੋਈ ਹੋਣਾ ਆਪਣੇ ਕਹਿੰਦਾ।
ਇਹ ਮਿੱਤਰੋ ਕਿਲਾ ਤੇ ਬਿਲਕੁਲ ਹੀ ਹੁਣ ਤਾਂ ਖਤਮ ਹੋ ਚੁੱਕਿਆ, ਕੱਲੇ ਖੰਡਰ ਰਹਿ ਗਏ, ਖੰਡਰ। ਆਈ ਮਿੱਤਰੋ ਚੱਪਲਾਂ ਚੁੱਪਲਾਂ ਖਰੀਦ ਕੇ ਮਲੇਰਕੋਟਲੇ ਤੋਂ ਪਰਤ ਆਏ ਵਾਪਸ। ਤੇ ਗਾਰੰਟੀ ਅੱਜ ਕਿੰਨੇ ਟਾਈਮ ਦੀ ਦਿੱਤੀ ਬਾਬਣ ਤੈਨੂੰ ਇਹ?
ਗਰੰਟੀ ਉਹ ਕਹਿੰਦਾ ਵੀ ਜਿਹੜਾ ਉੱਪਰਲਾ ਇਹਦਾ ਲੈਦਰ ਆ, ਉਹਦੀ ਪੂਰੀ ਗਰੰਟੀ ਆ, ਕਹਿੰਦਾ ਜਿਹੜਾ ਸੋਲ ਆ, ਕਹਿੰਦਾ
ਹਾਂ,
ਕਿੰਨਾ ਟਾਈਮ ਰੱਖੇ ਚੱਲਦੇ?
ਉਹਦੀ ਪੂਰੀ ਗਰੰਟੀ ਆ।
ਤੇ ਇੱਕ ਚੱਲ ਐ ਦੱਸ ਕੀ ਕਹਦਾ ਮਨਮੀਤਿਆ ਓਏ, ਜਿੰਨੇ ਰੇਟ ਦੀਆਂ ਆਪਾਂ ਚੱਪਲਾਂ ਲਿਆਂਦੀਆਂ
ਹੂੰ ਹੂੰ
ਹਾਂ,
ਤੇ ਉਹਨੇ ਰੇਟ ਦੀਆਂ ਆਪਾਂ ਦੂਜੀਆਂ ਨਾਰਮਲ ਲੈਣੀਆਂ ਹੁੰਦੀਆਂ, ਕਿੰਨੇ ਕਿੰਨਾ ਟਾਈਮ ਲੰਘਾ ਲੈਂਦਾ ਚੱਪਲਾਂ ਨਾਲ ਤੂੰ?
ਚੱਪਲਾਂ ਦੇ ਚਾਰ ਜੋੜੇ ਆ ਜਾਂਦੇ।
ਚਾਰ ਜੋੜੇ ਆ ਜਾਂਦੇ।
ਚਾਰ ਕਿਉਂ ਆਏ ਯਾਰ, ਤੂੰ ਐਂ ਦੇਖ,
ਖਰਚਾ ਤਾਂ ਚੱਲ ਵੱਧ ਹੀ ਪੈ ਜਾਂਦਾ।
ਸੱਤ ਸੌ ਦਾ ਤੇਲ ਫੂਕਤਾ ਆਪਾਂ, ਠੀਕ ਆ, ਤੇ ਸੱਤ ਸੌ ਰੁਪਏ ਦੀਆਂ ਆਪਾਂ ਚੱਪਲਾਂ ਨੇ, ਚੌਦਾਂ ਸੌ ਦਾ ਇਹ ਹੋ ਗਿਆ, ਠੀਕ ਆ।
ਹਾਂ ਹਾਂ, ਬਾਹਲੇ ਆ ਜਾਂਦੇ ਜੋੜੇ।
ਉਸ ਤੋਂ ਬਾਅਦ ਆਪਾਂ ਦੋ ਸੌ ਦੇ ਉੱਥੇ ਭੈਣੇ ਕੁਲਚੇ ਖਾ ਗਏ ਹੈਂ, ਦੋ ਸੌ ਦੇ ਪੀ ਗਏ ਆਪਾਂ ਠੰਡੇ। ਰੁਪਈਆ ਤੂੰ ਐ ਮੰਨ ਲਾ ਵੀ ਦੋ ਹਜ਼ਾਰ ਲਾ ਕੇ ਆਪਾਂ ਘਰ ਨੂੰ ਪਰਤੇ ਆ ਹੁਣ, ਤੇ ਦੋ ਹਜ਼ਾਰ ਦੇ ਆਪ ਦੇਖ ਲਾ ਆਪਾਂ ਅੱਧੇ ਪਿੰਡ ਨੂੰ ਚੱਪਲਾਂ ਲਿਆ ਦਿੰਦੇ ਦੂਜੀਆਂ ਦਾ।
ਅੱਛਾ, ਮੈਂ ਕੱਟੀਆਂ ਸਸਤੀਆਂ ਆ ਜਾਂਦੀਆਂ ਹਨਾ।
ਹੋਰ ਰਿਲੈਕਸੋ ਦੀਆਂ ਜਿਹੜੀਆਂ ਚੱਪਲਾਂ ਹੁੰਦੀਆਂ।
ਤੇ ਅੱਜ ਤੇਰੇ ਮਹਿਲਾ ਹੁਣ ਉਹ ਦੱਸ, ਜਿਵੇਂ ਹੁਣ ਪੱਤਰਕਾਰੀ ਦੇ ਹਿਸਾਬ ਤੈਨੂੰ ਪੁੱਛੀਏ, ਸੌਂ ਕਿਵੇਂ ਜਾਗਿਆ ਤੈਨੂੰ ਵੀ ਇਹੀ ਲੈ ਕੇ ਆਉਣੀਆਂ ਸਪੈਸ਼ਲ ਮਲੇਰਕੋਟਲੇ ਤੋਂ ਹੀ ਲੈ ਕੇ ਆਉਣੀਆਂ?
ਇਹ ਇਹਦਾ ਯਾਰ ਮੈਂ ਤੈਨੂੰ ਗੱਲ ਦੱਸਦਾ ਹੁਣ, ਸ਼ੌਂਕ ਦੀ ਜਿਹੜੀ ਗੱਲ ਆ ਹਨਾ, ਕਹਿੰਦੇ ਨੇ ਵੀ ਸ਼ੌਂਕ ਦਾ ਤਾਂ ਕੋਈ ਮੁੱਲ ਹੀ ਨਹੀਂ ਹੁੰਦਾ।
ਹੂੰ
ਹੁਣ ਕਾਰਨ ਕੀ ਬਣਿਆ, ਜਿਹੜੀਆਂ ਭੋਜਪੁਰੀ ਫਿਲਮਾਂ ਨੇ ਭੋਜਪੁਰੀ, ਹਾਂ, ਉਹਦੇ ਉਹਨਾਂ ਨੇ ਪਾਈਆਂ ਨੇ ਜਿਹੜਾ ਏ ਐ ਜਦੋਂ ਧੋਤੀ ਚੱਕ ਕੇ ਰੱਖਦੇ ਆ,
ਕੋਲਾਪੁਰੀ ਮੁੜੇ ਮੁੜੇ ਜਿਹੇ ਉਹਦੀ ਫੜਦੇ ਨੇ ਤਾਂ ਜੀ
ਉਹ ਜਿਹੜੀ
ਉਹਨਾਂ ਦਾ ਇੰਸਪਾਇਰ ਹੋ ਕੇ ਤੂੰ ਹੈਗਾ ਵੀ ਚੱਪਲੇ ਹੀ ਲੈ ਕੇ ਆਉਣੀ ਹੈ
ਉਹ ਜਦੋਂ ਪਤੰਦਰਾਂ ਗੱਡੀ ਚੋਂ ਉਤਰੇ ਸੀ ਟਾਟਾ ਸੋਮਾ ਜੀ ਚੋਂ ਪਾਣੀ ਜਾਂ ਚੱਪਲ ਬਾਜੀ, ਉਹ ਬੜੀ ਘੈਂਟ ਲੱਗਦੀ ਚੀਜ਼ ਵੀ ਹਾਂ ਯਾਰ ਆਹ ਚੀਜ਼ ਲੈ ਕੇ ਆਈ ਆਪਾਂ।
ਯਾਰ, ਚੱਪਲਾਂ ਘੈਂਟ ਹੈ।
ਹੁਣ ਇਹ ਬੰਦੇ ਨੇ ਗਾਰੰਟੀ ਦਿੱਤੀ ਆਪਾਂ ਨੂੰ, ਕਹਿੰਦਾ ਵੀ ਦੇਖ, ਕਹਿੰਦਾ ਤਿੰਨ ਚਾਰ ਸਾਲ ਦਾ ਕਿਤੇ ਨਹੀਂ ਜਾਂਦੀਆਂ ਇਹ।
ਹੂੰ।
ਵੇ ਬਹੁਤ ਵੱਡੀ ਗੱਲ ਆ, ਦੂਜੀਆਂ ਚੱਪਲਾਂ ਜਾਂਦਾ ਉਹ ਡੂਢਣਾ ਜਾਂ ਉਹਦੀ ਟੁੱਟ ਜਾਂਦਾ ਮੂਹਰੋਂ।
ਸਹੀ ਗੱਲ ਆ।
ਜੇ ਆਪਾਂ ਦੇਖੀਏ ਤਾਂ ਤੇ ਵੈਸੇ ਬਦਲ
ਬਾਕੀ ਇਹ ਥੱਲੇ ਹਵਾਈ ਜਹਾਜ਼ ਵਾਲਾ ਉਹ ਕੀ ਲੱਗਿਆ ਵਾ ਰਬੜ ਜੀ ਹਨਾ?
ਉਹ ਕਹਿੰਦਾ ਕਿ ਇਹਦੇ ਜਿਹੜਾ ਥੱਲੇ ਤਲਾ ਆਇਆ, ਕਹਿੰਦਾ ਕਹਿੰਦਾ ਉਹ ਹਵਾਈ ਜਹਾਜ਼ ਦੇ ਟਾਇਰ ਨੂੰ ਕੱਟ ਕੇ ਬਣਾਇਆ ਹੋਇਆ।
ਹਾਂ, ਠੀਕ ਹੈ, ਮਤਲਬ ਘਸਣ ਦੇ ਚਾਂਸ ਘੱਟ ਹੈਗੇ।
ਹਾਂ, ਕਹਿੰਦਾ ਘਸਦੀ ਨਹੀਂ ਗੀ ਵੀ ਤਿੰਨ ਚਾਰ ਸਾਲ ਜੇ ਯਾਰ ਕੱਢ ਗਏ ਆ ਸੱਤ ਸੌ ਰੁਪਏ ਦੇ ਹਿਸਾਬ ਦੀਆਂ ਆਪਾਂ, ਤੁਸੀਂ ਐ ਮੰਨ ਲਓ ਵੀ ਪੈਸੇ ਮਿਲਣੇ ਆ ਤਾਂ ਘਰੇ ਗਾਲਾਂ ਹੀ ਆ ਆਪਾਂ ਨੂੰ।
ਅੱਛਾ,
ਆਖਣਗੇ ਸਾਲਿਓ ਵੀਹ ਰੁਪਈਆਂ ਦੀਆਂ ਚੱਪਲਾਂ ਸੀ ਤੇ ਤੁਸੀਂ ਸੱਤ ਸੌ ਲਾਏ।
ਚੱਪਲਾਂ। ਸਹੀ ਗੱਲ ਆ। ਚੱਪਲਾਂ ਚੁੱਪਲਾਂ ਲੈ ਆਂਦੀਆਂ ਤੇ ਮਿੱਤਰੋ ਹੁਣ ਚੱਲਿਆ ਵਾਪਸ ਤੇ ਬਰਨਾਲੇ ਪਹੁੰਚ ਗਏ ਤੇ ਸੜਕਾਂ ਬਹੁਤ ਉੱਬੜ ਖਾਬੜ ਸੀ ਸਾਰੀਆਂ ਹੀ। ਹਰੇਕ ਪਿੰਡ ਦੀ ਫਿਰਨੀ ਦਾ ਬਹੁਤ ਬੁਰਾ ਹਾਲ ਆ। ਸਾਨੂੰ ਪਿੰਡ ਚ ਐਂ ਲੱਗਦਾ ਸਾਡੀ ਪਿੰਡ ਦੀ ਫਿਰਨੀ ਬੜੀ ਮਾੜੀ ਆ।
ਨਹੀਂ, ਉਹਦਾ ਵਿਕਾਸ ਹੋਇਆ ਨਾ ਫਿਰ।
ਬਦਲਾਅ ਹੋਇਆ ਵਾ, ਵਿਕਾਸ ਨਹੀਂ, ਬਦਲਾਅ ਹੋਇਆ ਵਾ।